ਨੌਵੇਂ ਗਾਣੇ ਨੇ ਇੱਕ ਵਾਰ ਫਿਰ ਤੋਂ ਰਿਕਾਰਡ ਤੋੜ ਦਿੱਤੇ ਨੇ। ਤੀਹ ਮਿੰਟਾਂ ਦੇ ਵਿੱਚ ਛੇ ਲੱਖ ਤੋਂ ਜ਼ਿਆਦਾ ਲੋਕਾਂ ਨੇ ਇਹ ਗਾਣਾ ਦੇਖਿਆ ਆ, ਦੋ ਲੱਖ ਤੋਂ ਜ਼ਿਆਦਾ ਲਾਈਕ ਨੇ ਔਰ ਇਹ ਪੰਜਾਬੀ ਸਿੰਗਰ ਸਿੱਧੂ ਮੂਸੇਵਾਲੇ ਦਾ ਉਹਦੀ ਡੈਥ ਤੋਂ ਬਾਅਦ ਨੌਵਾਂ ਗਾਣਾ ਰਿਲੀਜ਼ ਹੋਇਆ ਹੈ। ਔਰ ਇਸ ਗਾਣੇ ਦਾ ਇੰਤਜ਼ਾਰ ਜਿੱਥੇ ਫੈਨਸ ਨੂੰ ਬਹੁਤ ਸੀਗਾ, ਉਥੇ ਹੀ ਸਿੱਧੂ ਦੀ ਝਲਕ ਦੇਖਣ ਦੇ ਲਈ ਜਿਹੜੇ ਕ੍ਰੀਏਟਿਵ ਡਾਇਰੈਕਟਰਸ ਨੇ ਉਹਨਾਂ ਨੂੰ ਵੀ ਕਾਫੀ ਸੀਗਾ। ਸੋ ਫਿਲਹਾਲ ਪੰਜਾਬੀ ਸਿੰਗਰ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਬਰੋਟਾ ਰਿਲੀਜ਼ ਹੋ ਗਿਆ ਆ ਔਰ ਤੀਹ ਮਿੰਟ ਦੇ ਅੰਦਰ ਛੇ ਲੱਖ ਵੀਹ ਹਜ਼ਾਰ ਤੋਂ ਜ਼ਿਆਦਾ ਵਿਊ ਮਿਲੇ ਨੇ ਔਰ ਦੋ ਲੱਖ ਪੱਚੀ ਹਜ਼ਾਰ ਲਾਈਕ ਨੇ, ਇੱਕ ਲੱਖ ਤੋਂ ਜ਼ਿਆਦਾ ਕਮੈਂਟ ਨੇ। YouTube ਦੇ ਉੱਤੇ ਸਿੱਧੂ ਅਫੀਸ਼ੀਅਲ ਚੈਨਲ ਦੇ ਉੱਤੇ ਇਹ ਗਾਣਾ ਰਿਲੀਜ਼ ਹੋਇਆ ਔਰ ਜਿਹੜੇ ਫੈਨਸ ਨੇ ਬੇਸ਼ੁਮਾਰ ਪਿਆਰ ਦੇ ਰਹੇ ਨੇ ਇਸ ਗਾਣੇ ਨੂੰ। ਸੋ ਵਾਕਈ ਸਿੱਧੂ ਜਿਹੜਾ ਕਿ ਟਿੱਬਿਆਂ ਦਾ ਪੁੱਤ ਸੀਗਾ ਔਰ ਆਪਣੇ ਪਿੰਡ ਨੂੰ ਪਿਆਰ ਕਰਦਾ ਸੀਗਾ, ਪੰਜਾਬ ਨੂੰ ਪਿਆਰ ਕਰਦਾ ਸੀਗਾ, ਪੰਜਾਬੀਅਤ ਨੂੰ ਪਿਆਰ ਕਰਦਾ ਸੀਗਾ, ਇੱਕ ਵਾਰ ਫਿਰ ਤੋਂ ਆਪਣੀ ਗਾਇਕੀ ਦੇ ਨਾਲ ਜਿਹੜਾ ਆ ਉਹ ਦੁਬਾਰਾ ਤੋਂ ਸਕਰੀਨ ਦੇ ਉੱਤੇ ਆ, ਪਰ ਇਸ ਵਾਰ ਫਿਰ ਤੋਂ ਰਿਕਾਰਡ ਤੋੜਦਾ ਨਜ਼ਰ ਆਇਆ ਹੈ। ਸਿੱਧੂ ਨੇ ਸਿੱਧੂ ਦਾ ਇਹ ਨੌਵਾਂ ਗਾਣਾ ਗਿਣਿਆ ਜਾ ਰਿਹਾ ਹੈ ਔਰ ਸਿੱਧੂ ਮੂਸੇਵਾਲੇ ਨੇ ਚਾਰ ਮਿੰਟ ਤਿੰਨ ਸੈਕਿੰਡ ਦਾ ਇਹ ਗਾਣਾ ਜਿਹੜਾ ਰਿਲੀਜ਼ ਕੀਤਾ ਆ, ਕਾਫੀ ਤੇਜ਼ੀ ਦੇ ਨਾਲ YouTube ਦੇ ਉੱਤੇ ਵਾਇਰਲ ਹੋ ਰਿਹਾ ਆ ਔਰ ਜੋ ਕਿਹਾ ਸੀ ਟੀਜ਼ਰ ਨੂੰ ਜਿੰਨਾ ਪਿਆਰ ਦਿੱਤਾ, ਮੈਨੂੰ ਲੱਗਦਾ ਕਿ ਗਾਣੇ ਨੂੰ ਉਸ ਤੋਂ ਵੱਧ ਹੋਏਗਾ। ਫਿਲਹਾਲ ਸਿੱਧੂ ਦਾ ਜਿਹੜਾ ਪੋਸਟਰ ਰਿਲੀਜ਼ ਹੋਇਆ ਸੀਗਾ, ਹੁਣ ਤੱਕ ਦਾ ਸਭ ਤੋਂ ਜ਼ਿਆਦਾ ਜੇ ਦੇਖਿਆ ਜਾਵੇ ਤਾਂ ਕਿਸੇ ਗਾਣੇ ਦਾ ਲਾਈਕ ਕੀਤਾ ਜਾਣ ਵਾਲਾ ਪੋਸਟਰ ਹੈ। ਸੋ ਸਿੱਧੂ ਦਾ ਬਰੋਟਾ ਇੱਕ ਵਾਰ ਫਿਰ ਤੋਂ ਇਸ ਰੰਗਮੰਚ ਦੀ ਦੁਨੀਆ ਦੇ ਉੱਤੇ ਆਪਦੇ ਆਪਦੇ ਫੈਨਸ ਦੇ ਲਈ ਇੱਕ ਵਾਰ ਫਿਰ ਤੋਂ ਸਿੱਧੂ ਲੈ ਕੇ ਆਏ ਨੇ। ਸਿੱਧੂ ਦਾ ਇਹ ਗਾਣਾ, ਉਹਦੀ ਵੀਡੀਓ ਬਿਲਕੁਲ ਸਿੱਧੂ ਦੇ ਸਟਾਈਲ ਨੂੰ ਸੂਟ ਕਰਦੀ ਹੈ ਔਰ ਸਿੱਧੂ ਦਾ ਗਾਣਾ ਜਿਹੜਾ ਚਾਹੇ ਉਹ ਟੋਚਨ ਹੋਵੇ, ਜਸਟ ਲਿਸਨ ਜਾਂ ਇਦਾਂ ਦੇ ਗਾਣੇ ਜਿਹੜੇ ਲਾਏ ਨੇ, ਬਾਈ ਬਾਈ ਗਾਣਾ, ਪਰ ਫਿਲਹਾਲ ਹੁਣ ਇਹ ਬਰੋਟਾ ਗਾਣਾ ਦੇਖਦੇ ਹਾਂ ਕਿ ਇਹ ਗਾਣਾ ਕਿੱਥੇ ਤੱਕ ਪਹੁੰਚਦਾ ਹੈ। ਪਰ ਸਿੱਧੂ ਮੂਸੇਵਾਲੇ ਦਾ ਗਾਣਾ ਇਹ ਰਿਲੀਜ਼ ਹੁੰਦਿਆਂ ਸਾਰ ਹੀ ਕਾਫੀ ਰਿਕਾਰਡ ਜਿਹੜਾ ਆ ਉਹ ਬਣਾ ਰਿਹਾ ਆ, ਕਿਉਂਕਿ ਉਸ ਤੋਂ ਪਹਿਲਾਂ ਇਹਦਾ ਟੀਜ਼ਰ ਜਿਹੜਾ ਸੀਗਾ ਉਸਨੇ ਵੀ ਬਹੁਤ ਰਿਕਾਰਡ ਜਿਹੜੇ ਤੋੜੇ ਸਨ, ਕਿਉਂਕਿ ਸਿੱਧੂ ਦੇ ਜਿਹੜੇ ਫਾਦਰ ਸਾਹਿਬ ਨੇ ਬਲਕੌਰ ਸਿੰਘ, ਉਹਨਾਂ ਨੇ ਪੋਸਟ ਵੀ ਪਾਈ ਸੀਗੀ। ਔਰ ਫਿਲਹਾਲ ਹੁਣ ਇਹ ਗਾਣਾ ਰਿਲੀਜ਼ ਹੋਇਆ ਆ, ਇਹ ਗਾਣਾ ਕਿੱਥੇ ਤੱਕ ਪਹੁੰਚੇਗਾ ਇਹ ਤਾਂ ਸਮਾਂ।